ਆਪਣੇ ਵੱਲੋਂ ਕਦੋਂ ਦਾ ਤੂੰ ਤਾਂ ਮਾਰ ਹੀ ਦਿੱਤਾ ਏ, ਤੂੰ ਤਾਂ ਮਾਰ ਹੀ ਦਿੱਤਾ ਏ। ਆਪਣੇ ਵੱਲੋਂ ਕਦੋਂ ਦਾ ਤੂੰ ਤਾਂ ਮਾਰ ਹੀ ਦਿੱਤਾ ਏ, ਤੂੰ ਤਾਂ ਮਾਰ ਹੀ ਦਿੱਤਾ ਏ। ਨਾ ਭੁੱਲਿਆ ਤੈਨੂੰ ਜੋ, ਨਾ ਭੁੱਲਿਆ ਤੈਨੂੰ ਜੋ, ਉਸ ਨੂੰ ਤੂੰ ਵਿਸਾਰ ਹੀ ਦਿੱਤਾ ਏ, ਉਸ ਨੂੰ ਤੂੰ ਵਿਸਾਰ ਹੀ ਦਿੱਤਾ ਏ। ਤੂੰ ਤਾਂ ਭੁੱਲ ਗਈ ਹੋਣੀ ਏ, ਤੂੰ ਤਾਂ ਭੁੱਲ ਗਈ ਹੋਣੀ ਏ, ਬੁਰਾ ਸੁਪਨਾ ਸਮਝ ਕੇ ਸਾਡੇ ਵਰਗੇ ਝੱਲੇ ਯਾਦਾਂ ਤੇਰੀਆਂ, ਸਾਡੇ ਵਰਗੇ ਝੱਲੇ ਯਾਦਾਂ ਤੇਰੀਆਂ, ਹਾਲੇ ਤੱਕ ਸੰਭਾਲੀ ਬੈਠੇ ਹਾਂ। ਖੇਡ ਖੇਡ ਕੇ ਚਾਰ ਦਿਨਾਂ ਦੀ, ਖੇਡ ਖੇਡ ਕੇ ਚਾਰ ਦਿਨਾਂ ਦੀ, ਤੂੰ ਤਾਂ ਆਪਣਾ ਦਿਲ ਪਰਚਾ ਲਿਆ ਏ, ਤੂੰ ਤਾਂ ਆਪਣਾ ਜੀ ਪਰਚਾ ਲਿਆ ਏ। ਤੇਰੇ ਪਿੱਛੇ ਮਰ ਕੇ, ਤੇਰੇ ਪਿੱਛੇ ਅਸੀਂ ਮਰ ਕੇ, ਜ਼ਿੰਦਗੀ ਗਾਲੀ ਬੈਠੇ ਹਾਂ, ਜ਼ਿੰਦਗੀ ਗਾਲੀ ਬੈਠੇ ਹਾਂ। ਕਿਸੇ ਲਈ ਨੇ ਕਾਵਿ ਸਤਰਾਂ, ਕਿਸੇ ਲਈ ਇਹ ਚਿੱਠੀਆਂ ਨੇ, ਕਿਸੇ ਲਈ ਨੇ ਇਹ ਕਾਵਿ ਸਤਰਾਂ, ਕਿਸੇ ਲਈ ਇਹ ਚਿੱਠੀਆਂ ਨੇ। ਕਿਸੇ ਨੂੰ ਲੱਗਣ ਇਹ ਕੌੜੀਆਂ, ਕਿਸੇ ਨੂੰ ਲੱਗਣ ਇਹ ਕੌੜੀਆਂ, ਕਿਸੇ ਨੂੰ ਲੱਗਣ ਮਿੱਠੀਆਂ ਨੇ, ਕਿਸੇ ਨੂੰ ਲੱਗਣ ਮਿੱਠੀਆਂ ਨੇ। ਦਿੰਦੀ ਦਿਖਾਈ ਕਦੇ, ਦਿੰਦੀ ਦਿਖਾਈ ਕਦੇ, ਕਿਰਨ ਆਸ ਦੀ, ਕਿਰਨ ਆਸ ਦੀ, ਕਦੇ ਕਦੇ ਦਿਲ ਢੇਰੀ ਢਾਹ ਜਾਂਦਾ। ਪਤਾ ਨਹੀਂ ਕਿਉਂ ਕੋਈ ਬਣ ਕੇ ਮੇਰਾ ਸੁਣ ਸੰਗਰੂਰਵੀ, ਪਤਾ ਨਹੀਂ ਕਿਉਂ ਕੋਈ ਬਣ ਕੇ ਮੇਰਾ ਸੁਣ ਸੰਗਰੂਰਵੀ, ਆਖਰ ਨੂੰ ਲੁੱਟ ਲੁੱਟ ਖਾ ਜਾਂਦਾ, ਆਖਰ ਨੂੰ ਲੁੱਟ ਲੁੱਟ ਖਾ ਜਾਂਦਾ, ਖਾ ਜਾਂਦਾ।